ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਆਪਾਂ ਅਮੀਰ ਕੇ, ਬਿਲਕੁਲ ਨਜ਼ਦੀਕ ਖੇਮਕਰਨ ਤੇ ਵਲਟੋਹਾ, ਕਿਲੋ 1.5-1.5 ਕਿਲੋਮੀਟਰ ਦੀ ਦੂਰੀ ਤੇ ਆ। ਬੂਟੇ ਦੇ ਕੋਲੋਂ ਬੂਰੀ ਝੋਟੀ ਦੂਜਾ ਸੂਆ ਸੂਈ ਆ, ਮਗਰ ਕੱਟੀ ਆ ਸੱਜਣੋ। ਕੱਟੀ ਕਾਲੀ ਆ, ਇਹ ਨੋਟ ਕਰ ਲਿਓ, ਕਿਤੇ ਇਹ ਨਾ ਹੋਵੇ ਕੋਈ ਸੱਜਣਾ ਬੂਰੀ ਸਮਝ ਕੇ ਸੌਦਾ ਕਰੇ ਤੇ ਫੇਰ ਕਵੇ ਵੀ ਦੱਸਿਆ ਨਹੀਂ ਸੀ। ਦੂਜਾ ਸੂਆ ਝੋਟੀ ਆ, 8 ਕਿਲੋ ਹੁਣ ਬੋਲੇ ਤੇ ਆ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ ਸੱਜਣੋ। ਓਕੇ ਰਿਪੋਰਟ ਆ। ਇੱਕ ਚੰਗੇ ਦੁੱਧ ਵਾਲੀ ਵੀ ਮੈਂਹ ਬੂਟੇ ਭਾਊ ਅਮੀਰ ਕੇ ਵਾਲੇ ਕੋਲੇ ਆਈ ਆ। ਕੱਦ ਕਾਠ, ਵੇਲ ਵੱਟਾ, ਜੰਮੀ ਪਲੀ ਨਿੱਗਰ ਮੈਂਹ, ਬਹੁਤ ਹੀ ਸ਼ਾਨਦਾਰ ਆ। ਬੜਾ ਲੇਵਾ ਭਾਂਡਾ ਲੱਗਾ ਤੇ ਦਿਨ 8-10 ਕੱਢਦੀ ਆ ਤੇ ਅੱਜ ਵੀ ਪੂਰੀ ਫਸੀ ਫਿਰਦੀ ਆ। ਆ ਇੱਥੋਂ ਚੈੱਕ ਕਰੋ, ਵੇਖੋ ਹੈ ਨਾ ਕੋਈ ਗੱਲਬਾਤ ਐਂਡੀ। ਬੜਾ ਚੰਗਾ ਦੁੱਧ ਦਿੱਤਾ ਹੋਇਆ ਕਰਮਾਂ ਵਾਲੀ ਨੇ ਮਗਰਲੇ ਸੂਏ। ਮਾਲਕਾਂ ਨੇ ਤੀਜਾ ਦੱਸੀ ਆ, ਬਾਕੀ ਤੁਸੀਂ ਆਪਦਾ ਗੈਸ ਆਪ ਲਾਇਓ ਜਿਹੜਾ ਵੀ ਭੈਣ ਭਰਾ ਇਹਦੀ ਖਰੀਦਦਾਰੀ ਕਰਦਾ। ਧੰਨਵਾਦ।